ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚੈ ਸੋਚ ਨਾ ਹੋ ਬਈ ਜੇ ਸੋਚੀ ਲੱਖ ਵਾਰ ਕਹਿ ਚਿਤ ਨਾ ਹੋ ਬਈ ਜੇ ਲਾਈ ਰਹਾ ਲਫਤਾਰੀ ਭੁਖਿਆ ਭੁਖ ਨਾ ਉਤੇਰੀ ਜੇ ਬੰਨਾ ਪੁਰੀਆਂ ਪਾਰ ਸਹਸ ਅਣਪਾ ਲਖ ਹੋਇ ਤੈ ਕਿਨਾ ਚੱਲੇ ਨਾਲੇ ਕਿੰ ਸਚਿਆਰਾ ਹੋਈ ਐ ਕਿੰ ਕੋੜਾ ਟੁੱਟੈ ਪਾਲ ਕਮਨ ਸਾਈ ਚਲਣਾ ਹੁਕਮੇ ਹੋਵਨਿਆ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮਿ ਲੈ ਬੜਿ ਆਈ ਹੁਕਮੇ ਉਤਮ ਨੀਚ ਹੁਕਮ ਲੇਖ ਦੁਖ ਸੁਖ ਪਾਈਐ ਨਾ ਉਪੀ ਬਕੀਸ਼ੇ ਹੁਕਮੀ ਸਦਾ ਪਵਾਈਐ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਨਾਨਕੁ ਆਪਣੀ ਜੀ ਭੁਜੈ ਤਾ ਹਮੈ ਕਹਿ ਨ ਕੋਈ ਗਾਵੇ ਕੋ ਤਾਣ ਹੋਵੇ ਕਿਸੈ ਤਾਣ ਗਾਵੇ ਗਾਵੇ ਕੋ ਗੁਣ ਵਡਿਆਈਆਂ ਚਾਰ ਗਾਵੇ ਕੋ ਵਿਦਿਆ ਵਿਖਮ ਵਿਚਾਰੀ ਗਾਵੇ ਕੋ ਸਾਜ ਕਰੇ ਤਨ ਖੇਹ ਗਾਵੇ ਕੋ ਜੀ ਲੈ ਫਿਰਦੇ ਗਾਵੇ ਕੋ ਜਾਪੇ ਦਿਸੈ ਦੂਰ ਗਾਵੇ ਕੋ ਵਿਖੇ ਹਾਦਰ ਹਜ਼ੂਰੇ ਕਥਨਾ ਕਥੀ ਨਾ ਆਵੈ ਟੋਟ ਕਸਤ ਕਥੀ ਕੁਟੀ ਕੁਟਿ ਦੇਂਦਾ ਤੇ ਲੈਂਦੇ ਥਕ ਪਾਹੇ ਬਜਵੰਤਰ ਕਾਹੀ ਕਾਹੀ ਹੁਕਮੇ ਹੁਪਮ ਚਲਾਏ ਰਾਹੋ ਨਾਨਕ ਵਿਖੇ ਦੇਰਦਾ ਹੋ ਸਾਚਾ ਸਾਹਿਬ ਸਾਚ ਨਾਏ ਭਾਖਿਆ ਪਾਉ ਅਪਾਰ ਅੱਖੇ ਮੰਗੇ ਦਿਹੀ ਦਿਹ ਦਾਤਿ ਦਿਤਾ ਤਾਰੇ ਫਿਰ ਕੇ ਅੱਗੇ ਰਖੀਐ ਜਿਤ ਤੇ ਸਹਿ ਦਰਬਾਰ ਕੋ ਮੋਕੀ ਬੁਲਣ ਬੋਲੀਐ ਜਿਤ ਸੁਣ ਤਰੇ ਪਿਆਰੇ ਅੰਮ੍ਰਿਤ ਵੇੜਾ ਸਚ ਨਾਉ ਵੜਿਆਈ ਵਿਚਾਰ ਗਰਮੀ ਆਵੇ ਕੱਪੜਾ ਨਾਨਕ ਇਹ ਮੈਂ ਜਾਣੀ ਐ ਸਭ ਆਪੇ ਸਚਿਆਰ ਆਪੇ ਆ ਨਾ ਜਾਏ ਕਿ ਤਾ ਨ ਹੋਏ ਆਪੇ ਆਪ ਰੰਝਨ ਸੋਏ ਜਿਸੇ ਵਿਆਹ ਦਿਨ ਪਾਇਆ ਮਾਨੇ ਨਾਨਕ ਗਾਵੀਆ ਗੁਣੀ ਨਿਧਾਨ ਗਾਵੀਆ ਸੁਣੀਏ ਮਨ ਰੱਖੀਏ ਭਾਉ ਦੁੱਖ ਪਰ ਹਾਸੋ ਘਰ ਲੈ ਜਾਏ ਮਨਮੁਖ ਨਾਦਿ ਗੁਰਮੁਖ ਬੇਦੰ ਗੁਰਮੁਖ ਰਹਿਨ ਸਮਾਈ ਗੁਰੇਸ਼ਰ ਗੁਰਗੋਰਖ ਬਰਮਾ ਗੁਰ ਪਾਰਵਤੀ ਮਾਈ ਗੁਰਾ ਇੱਕ ਦੇਹ ਗੁਜਾਈ ਸਤਿਗੁਰਾਂ ਜੀਆ ਕਾ ਇੱਕ ਦਰਤਾ ਸੋ ਮੈਂ ਵਿਸਦਾ ਜਾਈ ਤੀਰਥ ਨਾਵਾਂ ਜੇ ਤਿਸ ਭਾਵਾਂ ਬਿਨ ਭਾਣੇ ਕੇ ਨਾਏ ਕਰੀ ਜੇਤੀ ਸਿਰਕ ਪਾਈ ਵੇਖਾ ਬਿਨ ਕਰਮਾਂ ਕੇ ਮਿਲ ਲਈ ਮਾਤਵੇ ਚ ਰਤਨ ਜਵਾ ਹਰਮਾਨ ਇੱਕ ਜੇਕ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇਹ ਗੁਜਾਈ ਸਬਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਜੇ ਤੁ ਚਾਰੇ ਆ ਜਾ ਹੂਰਦ ਸੁਹੀ ਹੋਏ ਨਮਾ ਖੰਡਾਂ ਵਿੱਚ ਜਾਣੀ ਐ ਨਾਲ ਚਲੇ ਸਭ ਕੋਏ ਜਗਨਾਮ ਨਿਖਾਈ ਕੈ ਜਸ ਕੀ ਰਤ ਜੰਗਲੀ ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨ ਪੁੱਛੈ ਕੇ ਤਿਸ ਨਦਰ ਕੀ ਦੋਸ਼ੀ ਦੋਸ਼ ਤਈ ਨਾਨਕ ਨਿਰਗੁਣ ਗੁਣ ਕਰੇ ਗੁਣਵੰਤੇ ਆਗੁਣ ਦੇ ਰਿਹਾ ਕੋਈ ਨ ਸੁਝਈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਿੱਧ ਪੀਰ ਸੁਰਨਾਥ ਸੁਹੈ ਤਤ ਬਲਾ ਕਾਸ਼ੀ ਸੁਣਿਆ ਦੀਪ ਲੋ ਪਾਤਲ ਸੁਹੈ ਕੁੰਸ ਕੇ ਕਾਲੀ ਨਾਨਕ ਭਗਤਾ ਸਦਾ ਵਿਗਾ ਸੁਣਿਆ ਧੂਪ ਪਾਪਾ ਨਾਸਿ ਸੁਣਿਆ ਈਸ਼ਰ ਬਰਮਾ ਇੰਦ ਸੁਹੈ ਸੁਣਿਆ ਜੋਗ ਜੁਗਤ ਤਨ ਭੇਦ ਸਹ ਸ਼ਾਸਤਿ ਸਿਮਰਤਿ ਵੇਦਿ ਨਾਨਕ ਭਗਤਾ ਸਦਾ ਵਿਗਾਸ ਸਹ ਮਿਰਤਿ ਪਤਨ ਨਾਸੀ ਸੁਣਿਆ ਸਤ ਸੰਤੋਖ ਗਿਆਨ ਸਹ ਅਸਕ ਕ੍ਰਿਸ਼ਨਾਨੇ ਸੁਣਿਆ ਪੜ ਪੜ ਪਾਵੈ ਮਾਨ ਸਹ ਨਗੇ ਸਹ ਧਿਆਨੇ ਨਾਨਕ ਭਗਤਾ ਸਦਾ ਵਿਗਾਸ ਸਹ ਮਿਰਤਿ ਕਰਨਾਸੀ ਸੁਣਿਆ ਸਰਾ ਗੁਨਾ ਕੇ ਗਹ ਸਹ ਸੀ ਪੀਤ ਪਦਸ਼ਾ ਸੁਣਿਆ ਅੰਦੇ ਪਾਵੈ ਰਹੋ ਸਹ ਸਨਾਤਕ ਭਗਤਾਂ ਸਦਾ ਵਿਗਾਸ ਮਨੈ ਜੋਤ ਕਾ ਕਨਾਸੀ ਮਨੈ ਕੀ ਗਤ ਕਹੀ ਨ ਜਾਏ ਜੇ ਕੋ ਕਹਿ ਪਿਛੈ ਪਛਤਾਏ ਕਾਗਦ ਕਲਮ ਨ ਲਖਣ ਹਾਰ ਮਨੈ ਗਾਵੈ ਕੰ ਵਿਚਾਰੇ ਐਸਾ ਨਾਮ ਨਿਰੰજન ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨੈ ਸਰਤੋ ਹੋਵੈ ਮਨ ਬੁੱਧ ਮਨੈ ਸਗਲਪ ਵੜਕੀ ਸੁਧੈ ਮਨੈ ਮੂੰ ਚੋਟਾ ਨ ਖਾਏ ਮਨੈ ਜਨ ਕੇ ਸਾਥ ਨ ਜਾਏ ਐਸਾ ਨਾਮ ਨਿਰੰજન ਹੋਵੇ ਜੇ ਕੋ ਮਨ ਜਾਣੈ ਮੰਨੈ ਮਾਰਗ ਠਾਕ ਨਾ ਪਾਏ ਮੰਨੈ ਪਤਸ ਪ੍ਰਗਟ ਜਾਏ ਮੰਨੈ ਮਗਨਾ ਚੱਲੇ ਪੰਥ ਮੰਨੈ ਧਰਮ ਸੇਤੀ ਸੰਬੰਧ ਐਸਾ ਨਾਮ ਰੰਝਨ ਹੋਵੇ ਜੇ ਕੋ ਮਨ ਜਾਣੇ ਮਨ ਪੂਏ ਮੰਨੈ ਪਾਵੇਂ ਮੋਖ ਦੁਆਰ ਮੰਨੈ ਪਰਵਾਰ ਸਦਾਰੀ ਮੈਂ ਤਰੈ ਤਾਰੇ ਗੁਰ ਸਿਖ ਮੰਨੈ ਨਾਨਕ ਭਵੇ ਨਾ ਪਿੱਖੇ ਐਸਾ ਨਾਮ ਰੰਝਨ ਹੋਵੇ ਜੇ ਕੋ ਮਨ ਜਾਣੇ ਮਨ ਪੂਏ ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਸੋ ਹੈ ਦਰਜਾਨ ਬੱਚਾ ਕਾ ਦੇਖ ਧਿਆਨ ਦੇ ਕੋ ਕਹ ਕਰੇ ਵਿਚਾਰ ਦੇਖੇ ਕੜੈ ਨਾ ਇਸਮਾਰੇ ਔ ਧਰਮ ਦਇਆ ਕਾ ਪੂਤ ਸੰਤੋਥਾ ਰਕਿਆ ਜਿਸੂ ਤੇ ਦੇਖੋ 부ਜੈ ਹੋਵੇ ਸਚਿਆਰ ਤੱਲੇ ਉੱਪਰ ਕੇ ਤਹ ਪਾਰੀ ਤੱਤੀ ਹੋਰ ਪਰੈ ਹੋਰ ਹੋਰ ਇਸੇ ਭਾਰਤ ਲੈ ਕਹਣ ਜੋਰੇ ਏ ਜਾਤ ਰੰਗਾ ਕੇ ਨਾਮ ਸਭਨਾ ਲਿਖਿਆ ਬੜੀ ਕਲਾਮ ਹੈ ਇਹੋਲੇ ਖਾਲਿਕ ਜਾਣੈ ਕੋਏ ਕੀਤਾ ਤਾਨ ਸਵਾਲੇ ਹਰੂਪ ਕੀਤਾ ਜਾਣੈ ਕੌਣ ਤੂ ਤੇ ਕੀ ਤਪਸਾਓ ਏਕੋ ਕਵਾਓ ਇਸੇ ਹੋਏ ਲਗਦਰੀਆ ਕੁਦਰਤ ਕਵਣ ਕਹਾ ਵਿਚਾਰ ਮਰਨ ਜਮਾ ਇੱਕ ਬਾਰੀ ਜੋ ਤੁਧ ਭਾਵੈ ਸਾਈ ਭਲੀਕਾਰ ਸਦਾ ਸਲਾਮਤ ਰਣਕਾਰੀ ਅਸੰਖ ਜਪ ਸੰਖ ਭਾਓ ਅਸੰਖ ਰੂਪਜ ਅਸੰਖ ਤਰਤਾਓ ਅਸੰਖ ਗ੍ਰੰਥ ਮੁਖ ਵੇਦ ਪਾਠ ਸੰਤ ਝੋਕਮੰਦ ਰਹੈ ਉਦਾਸੀ ਅਸੰਖ ਭਗਤ ਹੁਣ ਗਿਆਨ ਵਿਚਾਰ ਸਤਸਤੀ ਅਸੰਖ ਸੂਰ ਮੂ ਪਖ ਸਾਰ ਕੁਦਰਤ ਕਵਣ ਕਹਾ ਵਿਚਾਰ ਜੋ ਤੁਧ ਭਾਵੈ ਸਾਈ ਭਲੀ ਕਾਰ ਅਸੰਖ ਮੂਰਖ ਅੰਧ ਘੋਰ ਅਸੰਖ ਅਮਰ ਕਰ ਜਾਹੇ ਜੋਰ ਅਸੰਖ ਪਾਪੀ ਪਾਪ ਕਰ ਜਾਹੇ ਅਸੰਖ ਇਹ ਕਿਰਾਹੇ ਅਸੰਖ ਮਲੇਚ ਮਲ ਭਖ ਕਾਹੇ ਅਸੰਖ ਨਿੰਦਕ ਸਿਰ ਕਰ ਹੈ ਪਾਰੇ ਆਨਕ ਨੀਚ ਕਹੇ ਵਿਚਾਰ ਜੋ ਤੁਦ ਭਾਵੈ ਸਾਈ ਭਲੀ ਕਾਰ ਸਹਲਾ ਮਨ ਰੰਕਾਰੀ ਅਸੰਖ ਨਾਮ ਅਸੰਖ ਥਾਮ ਅਗਨ ਕਮ ਸਖ ਲੋ ਅਸੰਖ ਕਹੇ ਹੈ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਨਿਕਲ ਬੋਲਣ ਬਾਣੀ ਅਖਰਾ ਸਿਰ ਸੰਜੋਗ ਵਖਾਣ ਜਿਨੇ ਜੇ ਫਰਮਾਏ ਤੇ ਤੇ ਪਾਹੀਂ ਚੇਤਾ ਕੀਤਾ ਤੇਤਾ ਨਾਉ ਬੰਨਾ ਮੈਂ ਨਹੀਂ ਕੋਥਾਉ ਉਧਰਤ ਕਵਣ ਕਾ ਵਿਚਾਰੇ ਮਾਰਿਆ ਨਾ ਜਾਵਾ ਇੱਕ ਵਾਰ ਜੁਦਤ ਭਾਵੈ ਸਾਈ ਪਹਿਕਾਰੇ ਤੂੰ ਸਦਾ ਸਲਾਮਤ ਨਰੰਕਾਰ ਭਈਏ ਹੱਥ ਪੈ ਤਰਦੇ ਆਣੀ ਤੋਤਾ ਉਤਰ ਸਖੇ ਓਸ ਬਲੀਤੀ ਕੱਪੜ ਹੋਏ ਤੇ ਸਾਬੂਨ ਲਈਆ ਹੋ ਧੋਏ ਕਹੀਏ ਮਤ ਪਾਪਾ ਕੈਸਾਂਗੇ ਓ ਧੋਪੇ ਨਾ ਵੈ ਕ ਰੰਗ ਕਮੀ ਪਾਪੀ ਆ ਕੰਨਾਈ ਕਰ ਕਰ ਕਰਨਾ ਲਿਖ ਲੈ ਜਾਹੋ ਆਪੇ ਪੀਜਾ ਪੀਹ ਕਾਹੋ ਨਾਨਕ ਹੁਕਮੀ ਆਵੋ ਜਾਹੋ ਈਰਤ ਤਪ ਤੇ ਆਦਤ ਦਾ ਦੇਖੋ ਪਾਵੇ ਤਿਲਕਾ ਮਾਨ ਸੇਮ ਅਮਨ ਕੀਤਾ ਪਾਉ ਅੰਤਰਗਾਥੀ ਰਤਮਲ ਨਾਉ ਸਭੁ ਤੇਰੇ ਮਹਿ ਰਾਹੀ ਰਣਗੁਣ ਕੀਤੇ ਭਗਤ ਨਾ ਹੋਏ ਸਸਤਾ ਬਾਣੀ ਬਰਮਾਓ ਸਾਤੋ ਸੁਹਾਨ ਸਦਾ ਮਨ ਚਾਓ ਕਵਣ ਸੁਵੇਲਾ ਵਕਤ ਕਵਣੇ ਕਵਣਿਤਿਤ ਕਵਣਵਾਰੀ ਕਵਣ ਸਰੁੱਤੀ ਮਾਹੋ ਕਵਣ ਜਿਥੋ ਆ ਆਕਾਰ ਇਹ ਨ ਪਾਈਆ ਪੰਡਤੀ ਜਿਹੋ ਬਹਿਲੇ ਕੁਰਾਨੇ ਵਤਨਾ ਪਾਇਓ ਕਾਦੀਆਂ ਜੇ ਲਿਖਨ ਲੈ ਕੁਰਾਨ ਇਹਦਵਾਰ ਨ ਜੋਗੀ ਜਾਣੈ ਵਿਦਵਾ ਹੋਣਾ ਕੋਈ ਜਾਕਰਤਾ ਸੇ ਠੀਕ ਹੋ ਸਾਜੇ ਆਪੇ ਜਾਣੈ ਸੋਈ ਇਕ ਰਖ ਕਿਸਾ ਲਾਨੀ ਕੇ ਉਪਰਨੇ ਨਾਨਕ ਆਖਣ ਸਭ ਕੋ ਆਖੈ ਇੱਕ ਦੋ ਇੱਕ ਸਿਆਣਾ ਵੱਡਾ ਸਾਹਿਬ ਦੀ ਨਾਈ ਕੀਤਾ ਜਾ ਕਾ ਹੋਵੇ ਨਾਨਕ ਜੇ ਕੋ ਆਪਾਉ ਜਾਣੈ ਅੱਗੇ ਗਿਆ ਨਾ ਸੋਹੈ ਔੜ ਕੋ ਔੜ ਕ ਪਾਲ ਥਕੇ ਵੇਦ ਕਹਿਨ ਇੱਕ ਬਾਤ ਲਿਖਾ ਹੋਏ ਤਾਂ ਲਿਖੀ ਐ ਲਿਖਾ ਹੋਏ ਵਿਨਾਸ਼ ਨਾਨਕ ਵੱਡਾ ਕੀ ਐ ਆਪੇ ਜਾਣੈ ਆਵੇ ਸਾਲਾ ਹੀ ਸਾਲਾ ਹੈ ਤੀ ਸੁਰਤ ਨਾ ਪਾਈਆ ਨਦੀਆਂ ਸਮੁੰਦ ਸ਼ਾਸ ਸੁਲਤਾਨ ਗ੍ਰਹ ਸੇਤੀ ਮਾਲ ਧਨ ਤੇਰੀ ਤੁਲਨਾ ਹੋਬਨੀ ਜੇ ਤਿਸ ਮਨੁ ਨਾ ਬਿਸਰੈ ਅੰਤਨਾ ਸਿਫਤਿ ਕਹਿਣਾ ਅੰਤ ਅਤਰ ਕਣ ਦੇ ਨੰਤ ਅੰਤਨਾ ਵੇਖਣ ਸੁਣਨਾ ਅੰਤ ਅਤਰ ਜਪੈ ਕਿਆ ਮਨ ਮੰਤੇ ਅੰਤਨਾ ਜਾਪੈ ਕੀਤਾ ਆਕਾਰ ਅਤਰ ਜਪ ਪਰਬਾਰੀ ਅੰਤ ਕਾਰਣ ਕੇਤੇ ਬਿਲਲਾਹੇ ਤਾਕੇ ਅਤਰ ਪਾਈ ਜਾਹੇ ਇਹੋ ਅੰਤਨਾ ਜਾਣੈ ਕੋਏ ਬੋਤ ਕਈਏ ਬਤ ਹੋਏ ਵੱਡਾ ਸਾਹਿਬੇ ਉਚਾ ਥਾਓ ਜੀ ਏਬੜਾ ਉੱਚਾ ਹੋਵੇ ਕੋਏ ਇਸ ਚੇ ਕੋ ਜਾਣੈ ਸੋਏ ਜੇ ਗੜਿਆ ਆਪ ਜਾਣੈ ਆਪ ਆਪ ਬੌਕਾ ਕਰਮ ਲਿਖਿਆ ਨਾ ਜਾਏ ਬੌਕਾ ਦਾਤਾ ਤਿਲ ਲਤਮਾਈ ਕਿਤੇ ਮੰਗੈ ਜੋਤ ਅਪਾਰ ਕਿਤੇ ਗੜਤ ਨਹੀਂ ਵਿਚਾਰੇ ਕਿਤੇ ਖਵ ਤੋਂ ਟਾਂ ਵੇਕਾਰ ਕਿਤੇ ਹੈ ਲੈ ਮੁਕਰਪਾ ਹੀ ਕਿਤੇ ਮੂਰਖ ਖਾਹੀ ਖਾਹੇ ਕਿਤੇ ਆ ਤੁਮ ਖੂਬ ਸਦਮਾਨ ਏ ਪੇਦਾਤ ਤੇਰੀ ਦਾਤਾਰ ਅਨਿਕਲਾਸੀ ਪਾਣ ਹੋਏ ਹੋਰ ਆਖ ਨਾ ਸਕੈ ਕੋਏ ਉਹ ਜਾਣੇ ਜੀਤੀਆ ਮੁਖਾਏ ਆਪੀ ਜਣ ਅਪੇਦੀ ਆਖਾਂ ਸੇ ਭੇਕੀ ਕੇ ਸੰਬਖਸ਼ੇ ਸਿਤਸਾਰਾ ਨਾਨਕ ਪਾਤਸ਼ਾਹੀ ਪਾਤਸ਼ਾਹ ਹੋ ਅਮੋਲ ਗੁਣੇ ਮੂਲ ਵਾਪਾਰੀ ਅਮਲ ਵਾਪਾਰੀਏ ਮੂਲ ਪੰਡਾਰ ਅਮੋਲ ਆਵੇ ਨੂੰ ਲੈ ਜਾਹੇ ਅਮੋਲ ਭਾਏ ਮੁੱਲਾ ਸਮਾਹੇ ਅਮੋਲ ਧਰਮ ਮੂਦੀ ਬਾਣੇ ਅਮੋਲ ਤੋਲਾ ਮੂਲ ਪਰਵਾਣ ਅਮੋਲ ਬਖਸ਼ੀਸ਼ ਮੂਲ ਨਿਸ਼ਾਨ ਅਮੋਲ ਕਰਮ ਅਮੁਲ ਫੁਰਮਾਨ ਅਮੋਲ ਮੁਲ ਜਾਹੇ ਆਖ ਆਖ ਰਹੇ ਲਿਬਲਾਏ ਆਖੈ ਪੜੇ ਕਰੈ ਵਖਿਆਣ ਆਖੈ ਗੋਪੀ ਤੈ ਗੋਵਿੰਦ ਆਖੈ ਕੀਤੇ ਕੀਤੇ ਬੁੱਧ ਆਖੈ ਸੁਰ ਨਰ ਮੁੰਜਨ ਸੇਵ ਕੀਤੇ ਕਹਿ ਕਹਿ ਉਠ ਉਠ ਜਾਹੇ ਆਖ ਨਾ ਸਕੈ ਕੀ ਕੇ ਨਾਨਕ ਜਾਣੈ ਸਾਚਾ ਸੋਏ ਤਾਂ ਲਿਖੀਐ ਸਿਰ ਗਾਵਾ ਰਾਂਗਾ ਵਾਰ ਸੋਦਾ ਕੀ ਵਾਜੇ ਨਾਦ ਅਨੇਕ ਸੰਖਾ ਕੇਤੇ ਬਾਵਨ ਹਾਰੇ ਤੇਤੇ ਰਾਗਰੀ ਸੋ ਕਹੀਨ ਕੇਤੇ ਗਾਵਨ ਹਾਰੇ ਗਾਵੈ ਤੋਨੋ ਪੌਣ ਪਾਣੀ ਬੈਸੰਤਰ ਗਾਵੈ ਰਾਜਾ ਧਰਮ ਦੁਆਰੇ ਭਾਵੈ ਜਿਤ ਗ ਬਦਲਿ ਗ ਜਾੜਿ ਲਿਖ ਲਿਖ ਤਨ ਵਿਚਾਰੇ ਭਾਵੈ ਈਸ਼ਰ ਬਰਮਾ ਦੇਵੀ ਸੋ ਹੰਸ ਦਾ ਸਵਾਰੇ ਸਨ ਬੈਠੀ ਦੇਰ ਤਿਆਦਰ ਨਾਲੇ ਗਾਵੈ ਸਿਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਿਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਤ ਪੜਨ ਰੱਖੀ ਸਰ ਜੁਗ ਜੁਗ ਵੇਦ ਨਾਲੇ ਨਾ ਮੋਹਣੀਆ ਮਨ 모ਹ ਸੁਖ ਮਸਪਿਆਲੇ ਗਾਵਨ ਰਤਨੋ ਪਾਏ ਤੇਰੇ ਅਠਸਰ ਤੀਰਥ ਨਾਲੇ ਬਸੂਲਾ ਗਾਵੇ ਖਾਣੀ ਚਾਰੇ ਗਾਵੇ ਖੰਡ ਮੰਡਲ ਵਰਪੰਡਾ ਕਰ ਕਰ ਰੱਖੇ ਤਾਰੇ ਸਹੀ ਤੁਧ ਨੋ ਗਾਵੇ ਜੋ ਤੁਧ ਭਾਵਨ ਨਿਰਤ ਤੇ ਭਗਤ ਰਸਾਲੇ ਹੋਰ ਕਹਤੇ ਗਾਵਨ ਸੇ ਮੈਂ ਚਿਤਨਾ ਆਵਨ ਨਾਨਕਿਆ ਵਿਚਾਰੇ ਸੂਈ ਸੂਈ ਸਦਾ ਸਾਚੇ ਸਾਹਿਬ ਸੱਚਾ ਸਜੀਨਾ ਹੈ ਪੀ ਹੋਸੀ ਜਾਏ ਨਾ ਜਾਸੀ ਰਚਨਾ ਜਿੰ ਰਚਾਈ ਹੈ ਰੰਗੀ ਭਾਂਤੀ ਗਲ ਕਰ ਜਿੰਸੀ ਮੈਂ ਜਿੰ ਪਾਈ ਕਰ ਕਰ ਵੇਖੈ ਕੀਤਾ ਆਪਣਾ ਜਿੰ ਤਿਸਤੀ ਵਿਢਾਈ ਕਮ ਨਾ ਕਰਨਾ ਜਾਈ ਜੋ ਪਾਤਸ਼ਾਹੋ ਸਾਹਾ ਪਾਤਸ਼ਾਹ ਸਹਿਬ ਨਾਨਕ ਰਹਿਣ ਰਜਾਈ ਬੰਦਾ ਸੰਤੋਖ ਸਨੰਪਤ ਝੋਲੀ ਧਿਆਨ ਕੀ ਕਰੈ ਬਿਪੂਤੇ ਕਿੰთა ਕਾਲ ਪੁਵਾਰੀ ਕਾਇਆ ਜੁਗਤ ਡੰਡਾ ਪ੍ਰਤੀਤ ਭਾਈ ਬੰਤੀ ਸਗ ਜਿਮਤੀ ਮਾਣਿ ਤੇ ਜਗਜੀਤ ਆਦੇਸ ਸੈ ਆਦੇਸ ਆਦ ਨੀਲਾ ਨਾਦ ਨਾਥ ਜੁਗ ਜੁਗ ਇੱਕੋ ਵੇਸ ਬਖਤ ਗਿਆਨ ਦਿਆ ਭੰਡਾਰਨ ਘਟ ਘਟ ਵਜੈ ਨਾਦਿ ਆਪਨਾਥ ਨਾਥੀ ਸਭ ਜਾ ਕੀ ਰਿੱਧ ਸਦਬਰਾ ਸਾਦ ਸਜੋ ਵੀ ਜੋਤ ਚਲਾਵੇ ਲਿਖਿਆ ਮੈਂ ਪਾ ਗਏ ਆਵੇਸ ਤੇ ਸਿਆਦੇਸ ਆਦ ਅਨੀਲ ਅਨਾਤ ਅਨਾਹਤ ਜੁਗ ਜੁਗ ਹੋਏ ਕੋ ਵੇਸ ਇੱਕ ਸਮਾਈ ਜੁਗਤiai ਕਿੱਛੇ ਪਰਵਾਣੇ ਇੱਕ ਸੰਸਾਰੀ ਇੱਕ ਪੰਡਾਰੀ ਇਕ ਲਾਏ ਦੀ ਬਾਣ ਜਿਦਿਸ ਭਾਵਤੀ ਵਿਚਲਾ ਵੈ ਜੀ ਭੂ ਮੈ ਕੁਰਮਾਣੇ ਉਹ ਵੇਖੇ ਉਹਨਾ ਨਦਰ ਨਾ ਆਵੇ ਬਹੁਤਾ ਹੋ ਵਿਡਾਣ ਆਦੇਸ ਤੇ ਸਿਆਦੇਸ ਦੇਸੇ ਆਦ ਨੀਲ ਨਾਦ ਨਾਹਤ ਜੁਗ ਜੁਗੋ ਇੱਕ ਵੇਸ ਆਸਣ ਲੋਏ ਲੋਏ ਪੰਡਾਰ ਜਿਉ ਵਿਸਾਇ ਸੁ ਇੱਕ ਬਾਦ ਕਰ ਕਰ ਵੇਖੈ ਸਿਰਜਣ ਹਾਰ ਨਾਮ ਸੱਚੀ ਕੀ ਸੱਚੀ ਕਾਰ ਆਦੇਸ ਤਸੈ ਆਦੇਸ ਆਦ ਨੀਲ ਨਾਦ ਨਾਹਤ ਜੁਗ ਜੁਗੋ ਇੱਕ ਵੇਸ ਜੀਵੋ ਲਖੋ ਹੀ ਲਖੋ ਵੇ ਲਖਵੀ ਸੇ ਲਖਨਾ ਗੇੜਾ ਆਖੀ ਹੈ ਇੱਕ ਨਾਮ ਜਗਦੀਸ਼ ਤਰ ਹਤ ਤਪੜੀਆ ਚਰੀਆ ਹੋਈ ਸੋង ਲਾਇਆ ਆਕਾਸ ਕੀ ਕੀਟਾ ਆਈ ਰੀਸ ਨਾਨਕ ਨਜ਼ਰੀ ਪਾਈ ਐ ਕੂੜੀ ਕੂੜੈ ਠੀਸ ਆਕਣ ਜੋਰ ਚ ਪੈਣਾ ਜੋਰ ਜੋਰ ਨਾ ਮੰਗੜ ਦੇ ਨਾ ਜੋਰ ਜੋਰ ਨਾ ਜੀਵਨ ਮਰਨ ਨਾ ਜੋਰ ਜੋਰ ਨਾ ਰਾਜ ਮਾਲ ਮਨਸੂਰ ਹੈ ਜੋਰ ਨਾ ਸੁਰਤੀ ਗਿਆਨ ਵਿਚਾਰ ਜੋਰ ਨਾ ਜੁਕਤੀ ਚ ਪੈ ਸੰਸਾਰੀ ਜੀ ਸਾਥ ਜੋਰ ਕਰ ਵੇਖੈ ਸੋਏ ਨਾਨਕ ਤੁਮ ਨੀਚ ਨਾ ਕੋਏ ਰਾਤੀ ਰੋਤੀ ਥਿੱਤੀ ਵਾਰ ਭਗਤ ਬਣੀ ਐ ਕੀ ਪਾਤਾ ਲੈ ਇਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ ਨਕੇ ਨਾਮਾਨੇ ਕਾਂਨੰਤ ਕਰਮੀ ਕਰਮੀ ਹੋਈ ਵਿਚਾਰੇ ਸੱਚਾ ਆਪ ਸੱਚਾ ਦਰਬਾਰ ਸੋਹਣ ਪੰਜ ਪਰਵਾਨ ਨਾਜ਼ਰੀ ਕਰਮ ਪਵੈ ਨੀਸਾਣ ਕਛੁ ਪਕਾਈ ਉਥੈ ਪਾਏ ਨਾਨਕ ਗਾਇਆ ਜਾਪੈ ਜਾਏ ਕੰਡ ਕਾਏ ਬੁਧਰ ਮੇਂ ਗਿਆਨ ਖੰਡ ਕਾਖੋ ਕਰਮ اے ਪਵਨ ਪਾਣੀ ਬਸੰਤ ਕੇਤੇ ਕਾਰ ਮਹੀnse ਕੇਤੇ ਵਰਮੇ ਘਾੜਤ ਘੜੀਆਂ ਹੈ ਰੂਪ ਰੰਗ ਕੇ ਵੇਸ ਮੀ ਮੀਰ ਕੀਤੇ ਕੀਤੇ ਧੂਪ ਦੇਸ ਤੇਤੇ ਇੰਦ ਚੰਦ ਸੂਰ ਕیتے ਕیتے ਮੰਡਲ ਦੇਸ ਤੇਤੇ ਸਿੱਧ ਬੁੱਧ ਨਾ ਕیتے ਕੀਤੇ ਰਿ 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 ਸੇ ਤੇਤੇ ਦੇਵਦਾਨ ਮੁਨ ਕیتے ਕیتے ਰਤਨ ਸਮੁੰਦਰ ਕੀਤਿਆਂ ਖਾਣੀ ਕੀਤਿਆਂ ਬਾਣੀ ਕੀਤੇ ਪਾਤ ਰਵਿੰਦ ਤੇਤੀਆ ਸੁਰਤੀ ਸੇਵ ਕیتے ਨਾਨਕ ਅੰਤ ਨਾ ਅੰਤ ਗਿਆਨ ਖਾਣੈ ਗਿਆਨ ਪਰਚਾਂਡੇ ਕਿੱਥਾ ਨਾ ਬినੋਦ ਕੋਟ ਆਨੰਦ ਸੰਖੰਡ ਕੀ ਬਾਣੀ ਰੂਪੇ ਕਿੱਥਾ ਘਾੜ ਠਕੜਿਆ ਬਹੁਤਾਂ ਨੂੰ ਪਾ کو کہ پچھتا سرا ساکے سور نہ کوئی ہور تمہیں رام رہا بھرپور کان کے روپ نہ کتنے جہے جن کا رام بسہ منماہیں آنند سچا من سوئے ਸਰਕਾਰ ਵੇਖੈ ਨਦਰ ਨਿਹਾਲ ਸਹ ਖੰਡ ਮੰਡਲ ਵਰ ਭਾਡੇ ਦੇਖੋ ਕਥੈ ਤਾ ਅੰਤ ਨਾ ਅੰਤ ਸਹ ਲੋ ਲੋ ਆਕਾਰ ਜਿ ਜਿ ਹੁਕਮ ਤਿ ਵੈ ਤਿ ਵਕਾਰ ਵੇਖੈ ਵਿਸੈ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਮਹਾਰਾ ਸਿਰ ਸੁਨਿਆਰੇ ਅਧਰਣਾ ਮਤ ਵੇਧ ਤਿਆਰ ਆਕਲਾ ਗਤਕਾ ਭਾਂਡਾ ਪਾਓ ਅੰਮ੍ਰਿਤ ਤਿਤ ਢਾਲ ਹੈ ਸ਼ਬਸ ਜੀ ਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਤੇਰੀ ਨਿਵਾਨੇ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮਾ ਹਤ ਤਿਸ ਰਾਤ ਦੁਇ ਦਾਈ ਤਾਇਆ ਖਿਲੇ ਸਰ ਜਲ ਸੇ ਕੰਧ ਆਈਆਂ ਬੁਰਾਈਆਂ ਵਾਚੈ ਧਰਮ ਹਦੂਰ ਕਰਮੀ ਆਪੂ ਆਪਣੀ ਕੇ ਨੇੜੇ ਕੇ ਦੂਰੇ ਜਿਨੇ ਨਾਮ ਧਿਆਇਆ ਗਏ ਮਸਕਤ ਕਾਲ ਨਾ ਲਿਕੇ ਮੁਖ ਉਜਲੇ ਕੀਤੀ ਛੁਟੀ ਨਾ ਲੀ ਨਾਮ ਧਿਆਇ ਗਏ ਮਸਕਤ ਕਾਲ ਨਾ ਲਿਕੇ ਮੁਖ ਉਜਲੇ ਕੀਤੀ ਛੁਟੀ ਨਾ ਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ